ਜਿਸ ਤਰ੍ਹਾਂ ਹਰਗੋਪਾਲ ਨੇ ਸਾਰਾ ਦੱਸਿਆ ਕਿ ਮੈਂ ਬਚਪਨ ਦੇ ਵਿੱਚ ਹੀ ਤੁਰਨ ਫਿਰਨ ਤੋਂ ਅਸਮਰੱਥ ਹਾਂ, ਹੱਡੀਆਂ ਬਹੁਤ ਕੱਚੀਆਂ ਨੇ ਇਹਦੀਆਂ। ਤੁਹਾਨੂੰ ਕਿਵੇਂ ਪਤਾ, ਤੁਹਾਨੂੰ ਪਤਾ ਸੀ ਜਦੋਂ ਇਹਦਾ ਜਨਮ ਹੋਇਆ ਕਿ ਇਹ ਸ਼ੁਰੂ ਤੋਂ ਹੀ ਜਿਹੜਾ ਤੁਰ ਫਿਰ ਨਹੀਂ ਸਕਦਾ?
ਹਾਂਜੀ, ਸਾਨੂੰ ਪਤਾ ਤੇ ਲੱਗ ਗਿਆ ਸੀਗਾ, ਪਰ ਇਹ ਮਤਲਬ ਅਸੀਂ ਕਰ ਮੁੜ ਕੇ ਕੁਝ ਨਹੀਂ ਸਕੇ। ਇਹਦਾ ਸਰੀਰ ਬਣ ਚੁੱਕਾ ਸੀ ਜਦੋਂ ਸਾਨੂੰ ਪਤਾ ਲੱਗਾ। ਮੁੜ ਕੇ ਇਹਦਾ ਇਲਾਜ ਬੜਾ ਕਰਾਇਆ, ਪਰ ਨਹੀਂ, ਮੁੜ ਕੇ ਸਹੀ ਨਹੀਂ ਹੋਇਆ ਇਹ। ਤੇ ਬਾਕੀ ਜਦੋਂ ਇਹਦਾ ਜਨਮ ਹੋਇਆ ਵਾ, ਉਦੋਂ ਤੇ ਸਾਨੂੰ ਸਰੇਆਮ ਫਿਰ ਪਤਾ ਲੱਗ ਗਿਆ ਨਾ ਵੀ ਨਹੀਂ, ਇਹ ਚੱਲ ਫਿਰ ਨਹੀਂ ਸਕਦਾ। ਹਾਂਜੀ।
ਜੀ। ਬਾਪੂ ਜੀ, ਆਂਢ ਗੁਆਂਢ ਦੇ ਲੋਕਾਂ ਨੇ ਕੀ ਕਿਹਾ ਜਦੋਂ ਇਹਦਾ ਜਨਮ ਹੋਇਆ ਸੀ ਤੁਹਾਨੂੰ?
ਇਹੋ ਹੀ ਲੋਕੀ ਸਾਰੇ ਇਹੋ ਆਂਹਦੇ ਸੀ ਵੀ ਨਹੀਂ, ਬੱਚਾ ਬਚਣਾ ਨਹੀਂ, ਇਹ ਬੱਚਾ ਬਹੁਤ ਨਾਰਮਲ ਬੱਚਾ ਆ। ਡਾਕਟਰਾਂ ਤੱਕ ਜਿੱਥੋਂ ਉਹਨਾਂ ਦਾ ਪੈਦਾ ਹੋਇਆ, ਜਿੱਥੇ ਹਸਪਤਾਲ, ਉਹਨਾਂ ਕਹਿ ਦਿੱਤਾ ਸੀ ਵੀ ਨਹੀਂ, ਇਹ ਬੱਚਾ ਬਚ ਨਹੀਂ ਸਕਦਾ, ਇਹਦੀ ਸੇਵਾ ਕਰੋ ਘਰ ਖੜ੍ਹ ਕੇ। ਅਸੀਂ ਫਿਰ ਲੈਣ ਦਾ ਘਰ ਲਿਆ ਕੇ ਸੇਵਾ ਕੀਤੀ। ਮੈਂ ਤੇ ਗੱਡੀ ਚਲਾਉਂਦਾ ਸੀ ਉਦੋਂ, ਤੇ ਇਹਨਾਂ ਦੀ ਦਾਦੀ ਸੀ ਨਾਲ, ਇਹ ਫਿਰ ਲੈ ਕੇ ਘਰ ਆ ਗਏ। ਮੁੜ ਕੇ ਕੁਦਰਤੀ ਇਹਦਾ ਦਾਣਾ ਪਾਣੀ ਵਧਿਆ ਸੀ ਸਾਡੇ ਘਰ ਦਾ। ਉਹ ਸਾਨੂੰ ਪਤਾ ਐਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਇਲਾਜ ਹੋ ਸਕਦਾ ਸਿਰ ਦਾ, ਇਹਦੇ ਸਿਰ 'ਚ ਪਾਣੀ ਭਰਿਆ ਸੀ, ਹੱਡੀ ਹੈ ਨਹੀਂ। ਫਿਰ ਅਸੀਂ ਉੱਥੇ ਇਲਾਜ ਕਰਾਇਆ, ਜਿਸ ਵੇਲੇ ਤੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ। ਉਦੋਂ ਤੋਂ ਬਾਅਦ ਫਿਰ ਚਲੋ ਅਸੀਂ ਜਿੱਥੇ ਵੀ ਕੋਈ ਆਂਦਾ, ਉੱਥੋਂ ਇਹਦਾ ਇਲਾਜ ਕਰਾਈ ਗਏ ਆ ਤੇ ਇੰਨਾ ਕੁ ਹੋ ਗਿਆ, ਨਹੀਂ ਤੇ ਇਹਦਾ ਬਹੁਤ ਕੋਈ ਡਾਕਟਰ ਕਹਿੰਦਾ ਨਹੀਂ ਕਿ ਇਹ ਬਚੂਗਾ।
ਜੀ। ਹਾਂਜੀ। ਜਦੋਂ ਲੋਕ ਤੁਹਾਨੂੰ ਕਹਿੰਦੇ ਸੀਗੇ, ਜਦੋਂ ਡਾਕਟਰਾਂ ਨੇ ਕਹਿਤਾ ਸੀਗਾ ਕਿ ਇਹਨੇ ਬਚਣਾ ਨਹੀਂ ਹੋ, ਫਿਰ ਤੁਹਾਡੇ ਦਿਲ ਦੇ ਉੱਪਰ ਉਸ ਟਾਈਮ ਕੀ ਬੀਤ ਰਹੀ ਸੀ?
ਬੜਾ ਹੀ ਦੁੱਖ ਤੇ ਹੁੰਦਾ। ਪਹਿਲਾ ਬੱਚਾ ਸੀ ਵੱਡੇ ਲੜਕੇ ਦਾ, ਮੇਰੇ ਦਾ ਪਹਿਲਾ ਹੀ ਬੱਚਾ ਸੀ ਇਹ। ਤੇ ਪਹਿਲਾ ਫਲ ਤੁਹਾਨੂੰ ਪਤਾ ਮਿੱਠਾ ਹੁੰਦਾ, ਹਰ ਇੱਕ ਨੂੰ ਹੁੰਦਾ, ਬੱਚਾ ਹੋਵੇ, ਲੜਕੀ ਹੋਵੇ, ਲੜਕਾ ਹੋਵੇ। ਇਹ ਕਰਕੇ ਫਿਰ ਅਸੀਂ ਇਹਦੀ ਕੇਅਰ, ਮਤਲਬ ਇੰਨੀ ਕੇਅਰ ਕੀਤੀ ਵੀ ਇਹਨੂੰ ਆਪਣੇ ਵੱਲੋਂ ਅਸੀਂ ਢਿੱਲ ਨਹੀਂ ਛੱਡੀ ਕੋਈ ਵੀ ਇਲਾਜ ਕਰਾਉਣ 'ਚ, ਜਾਂ ਜਿੰਨੀ ਕੁ ਸਾਡੇ 'ਚ ਸਮਰੱਥਾ ਹੈਗੀ ਸੀ, ਆਪਣੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ ਇਹਦਾ ਇਲਾਜ ਕਰਾਉਣ ਦਾ। ਜੀ। ਚਲੋ ਵਾਹਿਗੁਰੂ ਨੇ ਇਹਦਾ ਦਾਣਾ ਪਾਣੀ ਲਿਖਿਆ ਸੀ, ਇੰਨਾ ਕੁ ਇਹਨੂੰ ਸਾਡੇ ਕੋਲ ਕਰ ਦਿੱਤਾ ਹੈ।
ਜੀ।